ਆਹ ਖੁਰਲੀ ਹੈ ਜੀ, ਇਹ ਢਾਹ ਕੇ ਨਵੀਂ ਪਾਉਣੀ ਆ। ਅੱਜ ਆਊ ਮਿਸਤਰੀ, ਤੁਹਾਨੂੰ ਦਿਖਾਉਣੇ ਆ ਫਿਰ ਕਿਵੇਂ ਜੇ ਬਣਾਉਣੇ ਆ। ਹੁਣ ਚੈੱਕ ਕਰ ਲਓ, ਇਹ ਇਹੀ ਜੀ ਹੈ, ਭਾਲਦੀ ਸੀ ਮੁਰੰਮਤ, ਇਹ ਗਈ ਖੜੀ ਸੀ ਜਮਾ ਬਹੁਤ ਟਾਈਮ ਦੀ, ਟੁੱਟੀ ਪਈ ਸੀ ਸਾਰੀ। ਹੁਣ ਅੱਜ ਪੱਟ ਦਿਆਂਗੇ, ਫਰਸ਼ ਫੁਰਸ਼ ਵੀ ਨਵਾਂ ਹੀ ਲਾਉਣਾ ਸਾਰਾ। ਆਹ ਪਏ ਨੇ ਸੰਦ ਆਪਣੇ, ਚੱਕ ਲਿਆਂਦੇ ਨੇ, ਇਹਦੇ ਨਾਲ ਕਰਨੀ ਆ ਜੀ। ਚੱਕਤੀ ਬਈ, ਐਂ ਚੱਲਦਾ ਘੋੜਾ, ਕੰਚ ਵਾਂਗੂ ਟੁੱਟਦਾ, ਸੀਮੈਂਟ ਵਾਲਾ ਲੱਗਿਆ ਹੋਇਆ ਨਾ, ਦੇਖੋ ਜਿਵੇਂ ਕੰਟ ਨਹੀਂ ਟੁੱਟਦਾ। ਪਾਪਾ ਸਾਡੀ ਖੁਰਲੀ ਕਿਉਂ ਢਾਈ ਜਾਂਦਾ ਵੀਰੇ? ਤੇਰਾ ਪਾਪਾ ਸਾਡੀ ਖੁਰਲੀ ਢਾਈ ਜਾਂਦਾ। ਹਾਂ ਹੋ, ਖੁਰਲੀ ਕਿਉਂ ਢਾਈ ਜਾਂਦਾ? ਇਹ ਦਿਖਾਵਾਂਗੇ ਵੀ ਐਂ ਖੁਰਲੀ ਇਹੀ ਜਿਹੀ ਬਣ ਗਈ ਸਾਡੀ, ਪਹਿਲਾਂ ਪੁਰਾਣੀ ਇਹੀ ਜਿਹੀ ਸੀ।
ਪਹਿਲਾਂ ਕਿਉਂ ਪ੍ਰੋਕਸ ਬਣਾਉਣਾ?
ਇਹਦਾ ਬਣਾ ਲਾਂਗੇ ਖੁਰਲੀ ਦਾ। ਐਂ ਆ ਬਾਈ, ਇਹ ਸਾਰੀ ਬਣਾ ਕੇ ਐਂ ਬਣਾ ਦਿਆਂਗੇ ਇਹਨੂੰ, ਤੁਹਾਨੂੰ ਦਿਖਾਵਾਂਗੇ। ਜਮਾਂ ਨਵਾਂ ਫਰਸ਼ ਲੱਗਿਆ, ਇੱਟ ਵੀ ਆ ਰਹੀ ਆਪਣੀ, ਸੀਮੈਂਟ ਵੀ ਆ ਰਿਹਾ। ਕਾਕਰੋਚ ਨੇ, ਕਾਕਰੋਚ ਉਹ ਕਿੱਡੀ ਗਿਣਤੀ ਚ ਹਾਂ, ਬੜਾ ਖੁਰਲੀ ਥੱਲੇ ਲੈ ਕੇ ਨਾ ਕੁਛ ਆ ਜਾਂਦਾ। ਉਹ ਤੇਰੀ ਸਮਾਨ ਮਿਲਦਾ ਨਾ ਇਹਨਾਂ ਨੂੰ, ਦਾਣੇ ਦਾਣੇ ਦੂਣੇ ਦਾ।
ਢਾਉਣੀ ਕਿੱਥੇ ਤੱਕ ਦੀ?
ਉਹ ਉੱਥੇ ਤੱਕ ਹੀ ਢਾਉਣੀ ਸੀ, ਜਮਾ ਸਹੀ ਢੇਗੀ। ਕਾਕਰੋਚਾਂ ਦਾ ਤਾਂ ਬਹੁਤ ਘਰ ਹੀ ਹੈ ਜੀ ਇੱਥੇ।
ਹਾਂ, ਸਾਰੀ ਢਾਲਾ ਸਾਰੀ।
ਨਾ ਇਹ ਮਗਰੋਂ ਢਾਲਾਂਗੇ।
ਉਹ ਸਾਰੀ ਨਵੀਂ ਬਣਾ ਲਾ ਹੁਣ, ਲੱਗੇ ਤਾਂ ਹੁਣ ਪਿਆ ਗਏ।
ਹਾਂ, ਇੱਥੇ ਇੱਥੇ ਤੱਕ ਇੰਨਾ ਟੋਟਾ ਹੀ ਬਣਾਵਾਂਗੇ ਮੰਨੇ ਬਾਰੇ ਬਾਰੀ।
ਇਹਦੇ ਵੀ ਰੇੜ ਆ ਗਈ ਇਹਦੇ ਭਾਈ।
ਅੱਜ ਖੁਰਲੀ ਬਣ ਰਹੀ ਹੈ ਜੀ ਸਾਡੀ। ਮੇਰਾ ਪਾਪਾ ਕਹਿ ਦਿੰਦਾ ਤਾਂ ਇੱਥੋਂ ਖੁਰਲੀ ਤੇ ਇੱਟ ਨਹੀਂ ਲੱਗਣੀ, ਖੁਰਲੀ ਬਣਾ ਦੀ ਤੂੰ, ਐਂ ਕਹਿੰਦਾ ਸੀ ਖੁਰਲੀ। ਹੁਣ ਮੈਂ
ਜੇ ਅੱਜ ਉਹ ਜਿਉਂਦਾ ਹੁੰਦਾ, ਉਹ ਦੇਖਦਾ ਵੀ ਮੇਰਾ ਪੁੱਤ ਤਾਂ ਖੁਰਲੀ ਨਵੀਂ ਬਣਾ ਰਿਹਾ, ਮੈਂ ਕਹਿੰਦਾ ਸੀ ਇੱਟ ਨਹੀਂ ਲੱਗਣੀ। ਪਰ ਉਹ ਜਦੋਂ ਜਿਉਂਦਾ ਸੀ ਉਦੋਂ ਲੱਗਣੀ ਵੀ ਨਹੀਂ ਸੀ ਬਾਈ, ਉਹ ਲੱਛਣ ਦੇਖ ਕੇ ਹੀ ਕਹਿੰਦਾ ਸੀ, ਕਿਉਂਕਿ ਉਦੋਂ ਆਪਾਂ ਦੂਜੇ ਪਾਸੇ ਨੂੰ ਤੁਰੇ ਹੋਏ ਸੀ, ਉਹਨੂੰ ਪਤਾ ਸੀ ਵੀ ਕਿਹੜੀ ਇੱਟ ਲਾਏਗਾ। ਇਹਦਾ ਹੁਣ 2 ਸਾਲ ਲੋਟ ਜੇ ਹੋ ਗਏ, ਤਾਂ ਕਰਕੇ ਬਾਈ ਖੁਰਲੀਆਂ ਬਣਨ ਲੱਗ ਗਈਆਂ। ਨਹੀਂ ਇੱਕ ਉਹ ਤੁਹਾਨੂੰ ਕੌਲਾ ਜਿਹਾ ਵੀ ਦਿਖਾਊਂ, ਬਹੁਤ ਸਾਲਾਂ ਦਾ ਟੁੱਟਿਆ ਹੋਇਆ ਉਹ, ਉਹੀ ਨਹੀਂ ਸੀ ਕੱਢਿਆ ਗਿਆ ਕੌਲ ਯਾਰ।
ਪਏ ਰਹਿਣ ਦੇ, ਮਗਰੋਂ ਮਾਰਾਂਗੇ ਯਾਰ। ਪਹਿਲਾਂ ਆਪਾਂ ਇੱਟਾਂ ਹੀ ਉਹ ਕਰ ਦਿਆਂਗੇ। ਕਰੀ ਜਾਂਦੇ ਆ ਬਈ, ਚੱਲੀ ਜਾਂਦੇ ਆ।
ਮੈਂ ਕਿਹਾ ਕੱਟ ਕਰਕੇ ਬਹਿ ਜਾਂਦੇ ਆ।
ਹੁਣ ਜੀ ਅਸੀਂ ਇੱਟਾਂ ਘੜਨ ਲੱਗੇ ਮਿੱਤਰੋ, ਪੱਟ ਕੇ ਐਂ ਸਾਫ਼ ਕਰੀ ਜਾਂਦੇ ਆ, ਬੁਰਸ਼ ਲਾ ਲਾ, ਘੜ ਘੜ ਬੁਰਸ਼ ਲਾ ਲਾ, ਇਹੀ ਲੱਗ ਜਾਣਗੀਆਂ ਫਿਰ ਖੁਰਲੀ ਦੇ ਕੁਛ ਤਾਂ, ਬਾਕੀ ਨਵੀਆਂ ਵੀ ਆਉਣਗੀਆਂ, ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਆਹ ਬੁਰਸ਼ ਚੱਲਦਾ ਮਿੱਤਰੋ ਆਏ, ਉਧਰ ਮੰਨਾ ਦੇਸੀ ਚਲਾ ਰਿਹਾ, ਐਂ ਬਣਾਤੀ ਦੇਖੋ।
ਮਾਨਸਾ ਵੀ ਆ ਗਿਆ ਸੀ ਮਿੱਤਰੋ। ਇੱਟ ਵੀ ਆ ਗਈ ਮਿੱਤਰੋ ਆਪਣੀ। ਦੇਖ ਕੇ ਪੱਠੇ ਦਵਾਈ ਆਲੂ ਜਿਵੇਂ। ਕਰਮਨ ਵੀ ਆ ਗਿਆ ਜੀ ਸਕੂਲੋਂ। ਕਰਮਨ ਖੁਸ਼ ਖੁਰਲੀ ਦੇਖ ਕੇ ਹੈਰਾਨ ਹੀ ਹੋ ਗਿਆ ਹਨਾ, ਹੈਰਾਨ ਹੀ ਹੋ ਗਿਆ ਸੀ। ਓ ਦੱਸ ਬੋਲ ਗਏ। ਦੇਖੋ ਜੀ, ਉਧਰ ਇੱਟਾਂ ਉਧਰ ਲਹਾ ਲਈਆਂ ਕੁਛ ਬਾਈ ਤੋਂ, ਕੁਛ ਆਹ ਲਹਾ ਲਈਆਂ, ਲਾ ਰਿਹਾ ਬਾਈ। ਉਧਰ ਸਾਡੇ ਕੱਖ ਪੈ ਰਹੇ ਨੇ, ਉੱਧਰ ਸਾਡੇ ਆ ਰਹਿ ਗਏ ਬਸ ਬੁਰਸ਼ ਜਿਹਾ ਮਾਰਨ ਵਾਲਾ। ਇਹਨਾਂ ਦੇ ਮਾਰ ਕੇ ਫਿਰ ਅਸੀਂ ਲਿਆ ਕੇ ਚਾਚੇ ਕਾ ਟਰੈਕਟਰ ਭਰ ਕੇ ਵਿੱਚ ਛੱਡ ਦਿਆਂਗੇ ਸਾਰਾ ਅਲਮ ਗਲਮ ਜਿਹਾ। ਜਿਹੜਾ ਅਲਮ ਗਲਮ ਹੁੰਦਾ ਇਹਨੂੰ ਕਹਿੰਦੇ ਨੇ ਜੀ ਅਲਮ ਗਲਮ। ਸਾਡਾ ਮੰਨਾ ਜੀ ਬਹੁਤ ਸਾਡੀ ਹੈਲਪ ਕਰਾ ਰਹੇ ਨੇ।
jattlife।
ਮੰਨਾ ਜੀ ਕਹਿੰਦੇ ਜੀ jattlife। ਆ ਵੀ ਆ ਗਈ ਮਿੱਤਰੋ ਆਪਣੀ 5 ਪੀਪੇ ਬਾਜਰੀ 125 ਦੀ, 25 ਰੁਪਏ ਪੀਪਾ, 1440 ਦੀਆਂ 12 ਬੋਰੀਆਂ ਸੀਮੈਂਟ ਦੀਆਂ ਆ ਗਈਆਂ। ACC cement ਇਹ ਪੈ ਗਈ 370 ਦੀ ਬੋਰੀ। ਤੇ ਆਹ ਬਰੇਤੀ ਪੈ ਗਈ ਆਪਣੀ 2880 ਦੀ 72 ਫੁੱਟ, ਇਹ 31 ਤੋਂ 31 ਰੁਪਈਆਂ ਦੇ ਉੱਤੇ ਪੈ ਗਈ ਜੀ ਬਰੇਤੀ ਵੀ। ਚੱਕੋ ਮਿੱਤਰੋ, ਇੱਟ ਆ ਗਈ ਬਾਕੀ ਆਪਣੀ। ਆਹ ਚੱਲ ਰਹੀ ਆਪਣੀ ਥੋੜੀ, ਬਸ ਇੰਨਾ ਕੁ ਰਹਿ ਗਿਆ ਕੰਮ। ਹੱਕ ਦਾ ਫਿਰ ਪਿੰਗਾ ਜੀ ਚਾਚੇ ਕਿਆਂ ਦਾ ਟਰੈਕਟਰ, ਕਿਉਂਕਿ ਇਹ ਚ ਪਿੰਗਾ ਜਿਹਾ ਧਰ ਕੇ ਉਹ ਇੱਟਾਂ ਜਿਹੀਆਂ ਉਹ ਉੱਥੇ ਲਾ ਕੇ ਆਵਾਂਗੇ। ਜਿਹੜਾ ਕੂੜਾ ਕੱਟ ਕੇ ਜਾ ਉਹ ਲਾ ਆਵਾਂਗੇ। ਕਿੱਥੇ ਜਾਵਾਂ ਕਹਿੰਦਾ ਫਿਰ ਤਾਂ ਬੰਦੇ ਕਾਇਮ ਹੋ। ਕਹਿੰਦਾ ਇੱਟਾਂ ਉੱਟਾਂ ਤੇ ਪਾਣੀ, ਮੈਂ ਕਿਹਾ ਆ ਗਿਆ ਸਾਰਾ ਸਮਾਨ ਆਇਆ ਪਿਆ ਹੈਂ। ਕਹਿੰਦਾ ਭੈੜਿਓ ਇਹ ਚ ਵੀ ਸਿੱਟੀ ਜਾਂਦੇ ਜੀ। ਆ ਚੱਕ ਕੇ ਮਿੱਤਰੋ ਫਿਰ ਲਾ ਕੇ ਆਵਾਂਗੇ। ਮਨਾ ਲਿਆ ਉਹ ਤਾਂ।
ਅੱਛਾ।
ਫਿਰ ਆ ਗਏ ਜੀ ਅਸੀਂ ਇਹ ਭਰ ਕੇ ਲਾਹੁਣਾ। ਮੰਨਾ ਮੰਨਾ ਨਾਲ ਆ, ਆਗੂ ਨਾਲ ਆ, ਉਹ ਉੱਥੇ ਲਾਹਾਂਗੇ। ਇੱਥੇ ਜੀ ਘਰ ਆ ਮਿੱਤਰੋ, ਬਾਈਪਾਸ ਦੇ ਜਮਾਂ ਕੋਲੇ। ਇੱਥੇ ਸੀ ਭਰਤਾ ਇਹ ਤਾਂ, ਇੱਧਰ ਰਹਿ ਗਿਆ ਇੱਕ ਆਹਾ, ਇਹ ਵੀ ਟੁੱਟੀ ਜਾਂਦੀ ਹੈ, ਖੁਰੀ ਜਾਂਦੀ ਹੈ। ਇੱਥੇ ਵੀ ਪਾਵਾਂਗੇ ਇੱਕ ਪਿੰਗਾ ਜਿਹਾ ਪਿਆ ਵਾਧੂ।
ਖਿੱਚਤਾ ਕੰਮ ਹਨਾ ਮੰਨੇ? ਕਿਵੇਂ ਮੰਨੇ?
ਆ ਜਿਹੜੀ ਮਿੱਟੀ ਪਾਈ ਪਹਿਲਾਂ ਪਾਣੀ, ਇਹ ਵੀ ਸਾਡੀ ਪਾਈ ਹੋਈ ਆ।
ਆਹ ਮਿੱਟੀ ਜੀ ਉਹ ਵਧੀਆ ਪੁੰਨ ਦਾ ਕੰਮ ਆ ਯਾਰ।
ਹਾਂ।
ਹੁਣ ਇੱਥੇ ਐ ਕੋਈ ਡਿੱਗੀ ਜਾਵੇ, ਹੁਣ ਅਗਲੇ ਨੂੰ ਤਾਂ ਨਹੀਂ ਪਤਾ ਲੱਗਦਾ। ਵਧੀਆ ਨਾ ਆਪਾਂ ਤਾਂ ਲਾਉਣੀ ਸੀ।
ਜਮਾਂ ਬਾਈਪਾਸ ਤੇ।
ਨਾਲੇ ਹੁਣ ਇੱਥੇ ਖੁਰੂ ਨਹੀਂ ਯਾਰ, ਪਤਾ ਨਹੀਂ ਖੁਰਦੇ, ਮਿੱਟੀ ਤਾਂ ਖੁਰ ਵੀ ਸਕਦੀ ਹੈ। ਹੁਣ ਦੂਜਾ ਪਿੰਗਾ ਲਿਆਉਣੇ ਭਰ ਕੇ ਜੀ।
ਹੂੰ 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 ਹੂੰ।
ਸੱਟ ਕੇ ਪਿੰਗਾ ਜੀ, ਚੱਲੇ ਵਾਪਸ ਘਰ ਨੂੰ, ਦੁਬਾਰੇ ਭਰ ਕੇ ਲਿਆਵਾਂਗੇ। ਆ ਦੂਜਾ ਭਰਨ ਲੱਗ ਗਏ ਜੀ, ਦੂਜਾ ਭਰਤਾ।